ਹਲੇ ਤਾਂ ਮੀਂਹ ਨੇ ਆਪਣਾ ਕਹਿਰ ਵੀ ਨਹੀਂ ਦਿਖਾਇਆ ਸੀ ਕਿ ਇਸ ਤੋਂ ਪਹਿਲਾਂ ਹੀ ਲਹਿਰਾ ਗਾਗਾ ਦੀ ਘੱਗਰ ਬ੍ਰਾਂਚ ਦੇ ਵਿੱਚ ਪਾੜ ਪੈ ਗਿਆ, ਜਿਸ ਦੇ ਚੱਲਦੇ ਲੋਕਾਂ ਦੇ ਖੇਤਾਂ ਦੇ ਵਿੱਚ ਕਈ ਕਈ ਫੁੱਟ ਪਾਣੀ ਖੜ ਗਿਆ ਤੇ ਇਸ ਦੇ ਨਾਲ ਕਿਸਾਨਾਂ ਦੀ ਕਈ ਫਸਲਾਂ ਦਾ ਨੁਕਸਾਨ ਹੋਇਆ, ਜਿਸ ਦੇ ਵਿੱਚ ਨਰਮਾ, ਮੂੰਗੀ, ਮੱਕੀ ਅਤੇ ਜੀਰੀ ਦਾ ਨੁਕਸਾਨ ਹੋਇਆ। ਤਾਂ ਕਿਸਾਨਾਂ ਨੇ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਵੱਡਾ ਪਾੜ ਪਿਆ। ਹਾਲਾਂਕਿ ਉਹਨਾਂ ਦੇ ਵੱਲੋਂ ਪਾੜ ਨੂੰ ਬੰਦ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਪਰ ਇਸ ਦੇ ਬਾਵਜੂਦ ਵੀ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਪਾੜ ਬੰਦ ਨਹੀਂ ਹੋਇਆ, ਪਰ ਇਸ ਦੇ ਨਾਲ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ।
ਮੇਰਾ ਨਾਂ ਹੈਗਾ ਜੀ ਬਲਜਿੰਦਰ ਸਿੰਘ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਹੈ ਕੋਟੜਾ ਲੇਲ।
ਜਿਹੜੀ ਅੱਜ ਨਹਿਰ ਟੁੱਟੀ ਹੈਗੀ ਹੈ, ਕਿੰਨੇ ਕੁ ਵਜੇ ਟੁੱਟੀ ਸੀ, ਕਿੰਨਾ ਕੁ ਜਿਹੜਾ ਇਹਦਾ ਨੁਕਸਾਨ ਹੋਇਆ, ਕਿੰਨੇ?
ਇਹਦਾ ਮਤਲਬ ਦੇਖੋ ਨਾ ਜੀ ਵੀ ਸੁਭਾਵਨਾ ਇਹ ਦੱਸਦੇ ਨੇ ਵੀ ਸੁਬਾਹ 5 ਕੁ ਵਜੇ, ਕਿਉਂਕਿ ਉਹ ਮੇਰੇ ਨੇੜੇ ਘਰ ਹੈ, ਉਹ ਦੱਸ ਰਿਹਾ ਸੀ ਵੀ 5 ਕੁ ਵਜੇ ਹਲਕਾ ਹਲਕਾ ਜਿਹਾ ਪਾਣੀ ਆ ਰਿਹਾ ਸੀ।
ਤੇ ਉਹਦੇ ਨਾਲ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਤੇ ਨੁਕਸਾਨ ਤਾਂ ਤੁਸੀਂ ਐਂ ਦੇਖ ਲਓ ਜੀ, ਆਹ ਸਾਰਾ ਉੱਥੋਂ ਲੱਗਦਾ, ਉਹ ਸੜਕ ਤੋਂ ਇੱਧਰੋਂ ਉੱਧਰ ਹੈਗਾ ਆਪਣਾ ਗਾਗੇ ਨੂੰ ਜਾਂਦੀ ਹੈ, ਇੱਧਰ ਆਲਮਪੁਰ ਦੇ ਨਾਲ ਲੱਗ ਜਾਂਦਾ ਠੱਡਾ।
ਜੀ ਜੀ, ਠੀਕ ਹੈ।
ਆਹ ਸਾਰੇ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਸਾਰਾ ਨੁਕਸਾਨ ਹੈ ਇੱਥੇ।
ਕਿੰਨੀ ਕੁ ਏਕੜ ਹੈ ਜੀ ਇਹ ਫਸਲ?
ਏਕੜ ਤਾਂ ਜੀ ਘੱਟੋ ਘੱਟ ਹੋਊਗੀ ਇਹ, ਜੇ ਜ਼ਿਆਦਾ ਨਹੀਂ ਹੈਗਾ 30 40 ਕਿੱਲੇ, 30 ਤੇ 30 ਕਿੱਲਿਆਂ ਦੇ ਗੇੜ ਫੇੜ ਹੋ ਸਕਦੀ ਹੈ।
ਇਹ ਕੋਟੜਾ ਦੇ ਪਿੰਡ ਨੇ।
ਇਹਦੇ ਵਿੱਚ ਕਿਹੜੀ ਕਿਹੜੀ ਜਿਹੜੀ ਫਸਲ ਹੈ ਜਿਹੜੀ ਲੱਗੀ ਹੋਈ ਸੀ, ਨੁਕਸਾਨ ਕਿੰਨਾ ਕੁ ਹੈ, ਕੀ ਲੱਗਦਾ ਵੀ ਤੁਹਾਨੂੰ ਰੁਕ ਸਕਦਾ ਇਹ?
ਨੁਕਸਾਨ ਹੈਗਾ ਜੀ, ਇੱਥੇ ਇੱਕ ਗਰੀਬ ਆਦਮੀ ਹੈ ਅਜੈਬ ਸਿੰਘ ਨੰਬਰਦਾਰ ਦੀ, ਉਹਨੇ ਠੇਕੇ ਤੇ ਲਈ ਹੈ।
ਜੀ
ਉਹਦਾ ਨਾਮ ਹੈਗਾ ਗੁਰਮੇਲ ਸਿੰਘ, ਪੁੱਤਰ ਅਜਮੇਰ ਸਿੰਘ ਰਮਦਾਸੀਆਂ ਦਾ, ਵਿਚਾਰਾ ਮੁੰਡਾ ਗਰੀਬ ਆਦਮੀ ਹੈ।
ਜੀ,
ਦੁੱਖ ਆਉਂਦਾ ਸਾਡੇ ਸਿਸਟਮ ਤੇ, ਦੁੱਖ ਆਉਂਦਾ,
ਅੱਛਾ ਜੀ। ਨਹੀਂ, ਉਹਦੇ ਨਾਲ ਕਿੰਨਾ ਕੁ ਨਰਮੇ
ਠੀਕ ਹੈ ਨਾ। ਉਹਦੇ ਵਿਚਾਰੇ ਦੀ ਘੱਟੋ ਘੱਟ 2 ਕਿੱਲੇ ਨੂੰ ਜੀਰੀ ਲਾਈ ਹੈ, ਉਹਦੀ ਪਨੀਰੀ ਫਨਾਹ ਹੋ ਗਈ, ਸਮਝ ਗਿਆ। ਹੁਣ ਕੀ ਹੋਊਗਾ, ਇਹ ਪਾਣੀ ਦਾ ਲੈਵਲ ਜੇ ਡਾਊਨ ਵੀ ਹੋਊਗਾ ਤਾਂ ਇਹਦੇ ਉੱਤੇ ਜਿਹੜੀ ਰੇਕ ਜੰਮ ਗਈ, ਉਹ ਇਹ ਸੂਰਜ ਦੀ ਰੋਸ਼ਨੀ ਦੇ ਨਾਲ ਸਾਰੇ ਪੱਤੇ ਮੱਚ ਜਾਣਗੇ, ਬੇਕਾਰ ਆ ਉਹ।
ਨਰਮਾ ਕਿੰਨਾ ਕੁ?
ਨਰਮਾ ਹੈਗਾ ਜੀ ਇਹ 3.5 ਕਿੱਲੇ ਤਿੰਨ ਬੰਦਿਆਂ ਦਾ, ਠੀਕ ਹੈ।
ਇਹਦਾ ਸਾਰਾ ਖਤਮ ਹੋ
ਇਹ ਹੈਗਾ ਇਹਦਾ ਆਪਣਾ ਕਾਲਾ ਸਿੰਘ ਦਾ ਉਰਫ ਮੰਗਤ ਸਿੰਘ, ਇਹ ਹੈਗਾ ਪ੍ਰੇਮ ਸਿੰਘ ਦਾ, ਉਧਰ ਹੈਗਾ ਸੋਨੀ ਸਿੰਘ ਦਾ, ਠੀਕ ਹੈ ਨਾ ਜੀ।
ਇਹ।
ਉਧਰ ਜਿਹੜਾ ਬੈਕ ਸਾਈਡ ਤੇ ਹੈ, ਉਹ ਅੱਧਾ ਕਿੱਲਾ ਜਿਹੜਾ ਹੈਗਾ ਉਹ ਮੂੰਗੀ ਹੈ, ਮੂੰਗੀ ਹੈਗੀ ਉਹਦੀ ਅਮਰਦੀਪ ਸਿੰਘ ਦੀ ਤੇ ਉਹਦੀ ਰਣਦੀਪ ਸਿੰਘ ਦੀ।
ਜੀ ਜੀ।
ਉਹ 1.5 ਕਿੱਲਾ ਉਹਨਾਂ ਨੇ ਜੀਰੀ ਲਾਈ ਹੋਈ ਹੈ ਅਮਰਦੀਪ ਸਿੰਘ ਤੇ ਰਣਦੀਪ ਸਿੰਘ ਨੇ। ਇੱਧਰ ਉਹਨਾਂ ਨੇ ਪਨੀਰੀ ਵੀ ਬੀਜੀ ਹੋਈ ਹੈ 3 ਏਕੜ।
ਹੁਣ ਇਹਨਾਂ ਦਾ ਕਿੰਨਾ ਕੁ ਨੁਕਸਾਨ ਜੇ ਆਪਾਂ ਮੰਨੀਏ, ਕਿੰਨੇ ਕੁ ਵੀ ਜਿਵੇਂ ਹੁਣ ਨਰਮਾ ਹੈ, ਨਰਮਾ ਤਾਂ ਸਾਰਾ ਗਿਆ
3 ਏਕੜ ਨਰਮਾ ਤਾਂ ਗਿਆ ਜੀ ਤਕਰੀਬਨ, ਇਹ ਤਾਂ ਚੱਲ ਚੱਲਦੀ ਨਹੀਂ ਹੁੰਦਾ। ਮੂੰਗੀ ਵੀ ਗਈ, ਜੀਰੀ ਚੋਂ ਹੋ ਸਕਦਾ ਵੀ ਥੋੜਾ ਬਹੁਤਾ ਵੀ ਥੋੜਾ ਬਹੁਤਾ ਬਚਾਅ ਹੋ ਸਕਦਾ, ਹਾਂ ਇੰਨਾ ਨਹੀਂ, 50% ਤਾਂ ਰਗੜੀ ਗਈ।
ਜੀ, ਬਚਾਅ ਹੋ ਸਕਦਾ। ਓਕੇ, ਕਿਉਂਕਿ ਹੁਣ ਪ੍ਰਸ਼ਾਸਨ ਲੱਗਿਆ ਹੋਇਆ, ਪ੍ਰਸ਼ਾਸਨ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਪਹਿਲਾਂ ਨਾਲੋਂ ਪਾਣੀ ਵੀ ਘਟ ਗਿਆ, ਕੀ ਲੱਗਦਾ
ਹਾਂ ਚਲੋ ਇਹ ਤਾਂ ਵਧੀਆ ਗੱਲ ਹੈ, ਥੋੜਾ ਬਹੁਤਾ ਚਲੋ ਗੌਰ ਹੋ ਗਈ, ਇਹ ਤਾਂ ਚੰਗੀ ਗੱਲ ਹੈ।
ਤੇ ਦੂਜੀ ਗੱਲ, ਨਹਿਰ ਦੀ ਜੇ ਗੱਲ ਕਰੀਏ ਤਾਂ ਨਹਿਰ ਕਾਫੀ ਜਗ੍ਹਾ ਤੋਂ ਟੁੱਟੀ ਹੋਈ ਹੈ, ਕਿਸ ਤਰ੍ਹਾਂ ਦੀ ਮੰਗ ਹੈ?
ਬਿਲਕੁਲ, ਇਹ ਮੇਰੀ ਗੱਲ ਸੁਣੋ, ਇਹ ਜਦੋਂ ਸਫਾਈ ਹੁੰਦੀ ਹੈ, ਠੀਕ ਹੈ ਨਾ, ਉਹਦੇ ਤੇ ਕਿ ਨਹੀਂ ਪ੍ਰੋਪਰ ਧਿਆਨ ਨਹੀਂ ਹੁੰਦਾ, ਜਿਹੜਾ ਮਾਲ ਆ ਸਾਰਾ ਅੰਦਰ ਹੀ ਰੋੜਿਆ ਜਾਂਦਾ ਹੈ। ਤੁਸੀਂ ਦੇਖੋ, ਨਹਿਰ ਖਾਲੀ ਕਰਾ ਕੇ ਦੇਖੋ ਤੁਸੀਂ, ਮੇਰੇ ਜਿੱਡੇ ਜਿੱਡੀਆਂ ਇਹਦੇ ਨਹਿਰ ਦੇ ਵਿੱਚ ਰੋਕਾਂ ਲੱਗੀਆਂ ਹੋਈਆਂ ਨੇ।
ਉਧਰ ਮੌਕੇ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ ਅਤੇ ਉਹਨਾਂ ਨੇ ਕਿਹਾ ਕਿ ਜਲਦੀ ਹੀ ਇਸ ਨਹਿਰ ਦੇ ਪਾੜ ਨੂੰ ਬੰਦ ਕਰ ਦਿੱਤਾ ਜਾਵੇਗਾ।
ਮੇਰਾ ਨਾਮ ਪ੍ਰਵੀਨ ਛਿੱਬਰ, ਤਹਿਸੀਲਦਾਰ ਲਹਿਰਾ ਗਾਗਾ। ਜਿਹੜਾ ਨਹਿਰ ਦਾ ਇਹ ਬ੍ਰੀਚ ਹੋਇਆ, ਸਾਨੂੰ ਜਦੋਂ ਵੀ ਪਤਾ ਲੱਗਾ, ਸਾਡੀਆਂ ਟੀਮਸ, ਮਾਨਯੋਗ ਡੀ ਸਾਹਿਬ ਨੇ ਪਹਿਲਾਂ ਹੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਹੋਏ ਨੇ ਔਰ ਸਾਰੀਆਂ ਸਾਡੀ ਐਡਮਿਨਿਸਟ੍ਰੇਸ਼ਨ ਅਲਰਟ ਹੈ। ਸਾਡੇ ਐਕਸੀਅਨ ਸਾਹਿਬ ਇਰੀਗੇਸ਼ਨ, ਉਹਨਾਂ ਦਾ ਸਟਾਫ, ਲੇਬਰ, ਐਡਮਿਨਿਸਟ੍ਰੇਸ਼ਨ ਵੱਲੋਂ ਮੈਂ ਖੁਦ ਤਹਿਸੀਲਦਾਰ, ਮੇਰੇ ਪਟਵਾਰੀ, ਕਾਨੂੰਗੋ, ਸਾਰੇ ਅਸੀਂ ਇੱਥੇ ਮੌਜੂਦ ਹਾਂ ਔਰ ਕਿਸੇ ਵੀ ਸਥਿਤੀ ਨਾਲ ਨਿਪਟਣ ਲਈ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈ ਔਰ ਚੌਕੰਨਾ ਚਾਕ ਚੌਬੰਦ ਹੈ। ਸਾਡੇ ਕੋਲ ਸਫੀਸ਼ੀਐਂਟ ਮਾਤਰਾ ਦੇ ਵਿੱਚ ਲੇਬਰ ਵਗੈਰਾ ਹੈਗੀ ਹੈ, ਸਾਡੇ ਕੋਲ ਬੈਗਸ ਹੈਗੇ ਨੇ ਔਰ ਇਹ ਕੰਮ ਜਿਹੜਾ ਅੱਜ ਇਹ ਵੀ ਜੰਗੀ ਪੱਧਰ ਤੇ ਅਸੀਂ ਇਹ ਕਰਵਾ ਰਹੇ ਹਾਂ।
ਤਾਂ ਦੱਸ ਦਈਏ ਕਿ ਪਏ ਇਸ ਪਾੜ ਦੇ ਕਰਕੇ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।